ਦਿੱਲੀ ਗਏ ਸੀ, ਸਾਡੇ ਨਾਲ ਘਟਨਾ ਘਟੀ ਸੀ। ਉਸ ਤੋਂ ਬਾਅਦ ਮੈਂ ਕਹਿੰਦੀ ਹਾਂ
ਕੀ ਹੋਇਆ ਸੀ?
Airport ਤੇ ਸਾਡਾ ਬੈਗ ਗੁੰਮ ਗਿਆ ਸੀ।
ਅੱਛਾ।
ਵਿੱਚ ਸਾਡਾ ਸੋਨਾ ਸੀ, ਪੈਸੇ ਸੀ, ਬਹੁਤ ਕੁਝ ਸੀ, ਗੋਲਡ ਵੀ, ਪੈਸੇ ਵੀ, ਸਾਡੇ Passport ਵੀ, ਸਾਰਾ ਕੁਝ ਵਿੱਚ ਸੀ।
ਅੱਛਾ। ਅੱਛਾ। ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅਹ ਤੁਸੀਂ ਚੁਪਹਿਰਾ ਸਾਹਿਬ ਅਟੈਂਡ ਕਰਦੇ ਹੋ, ਹਰ ਵਾਰੀ ਆਉਂਦੇ ਹੋ?
ਹਾਂਜੀ, ਕਿਸੇ ਟਾਈਮ ਮਿਸ ਵੀ ਹੋ ਜਾਂਦਾ।
ਜਿਵੇਂ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਕਿੰਨਾ ਅਥਾਹ ਪ੍ਰੇਮ ਦੇਖਣ ਨੂੰ ਮਿਲਦਾ ਪਿਆ ਤੇ ਸੰਗਤ ਨੂੰ ਕਈ ਵਾਰ ਥਾਂ ਵੀ ਨਹੀਂ ਮਿਲਦੀ ਬੈਠਣ ਦੀ।
ਹਾਂਜੀ।
ਤੁਸੀਂ ਵੀ ਇਸ ਚੌਂਕ ਤੇ ਬੈਠੇ ਹੋ ਇੱਕ ਹਿਸਾਬ ਦੇ, ਤੇ ਫਿਰ ਵੀ ਕੋਈ ਮਨ ਚਾਹੁੰਦਾ ਨਹੀਂ ਕਿ ਇੱਥੇ ਬੈਠਣ ਨੂੰ ਥਾਂ ਤਾਂ ਮਿਲਦੀ ਨਹੀਂ?
ਨਾ ਜੀ, ਬਿਲਕੁਲ ਨਹੀਂ ਹੁੰਦਾ, ਸਗੋਂ ਸ਼ਾਂਤੀ ਮਿਲਦੀ ਆ। ਭਾਵੇਂ ਜਿੱਥੇ ਮਰਜ਼ੀ ਥਾਂ ਮਿਲ ਜੇ, ਉੱਥੇ ਹੀ ਸ਼ਾਂਤੀ ਮਿਲਦੀ ਹੈ।
ਵੀ ਇਹ ਇਹ ਮਨ 'ਚ ਹੁੰਦਾ ਕਿ ਚੁਪਹਿਰਾ ਸਾਹਿਬ ਅਟੈਂਡ ਕਰਨਾ ਹੈ।
ਹਾਂਜੀ ਹਾਂਜੀ।
ਗੁਰੂ ਸਾਹਿਬ ਦੀ ਕਿੰਨੀ ਕਿਰਪਾ ਲੱਗਦੀ ਹੈ?
ਬਹੁਤ ਜ਼ਿਆਦਾ ਜੀ। ਮੇਰੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਪਰਮਾਤਮਾ ਗੁਰੂ ਮਹਾਰਾਜ ਨੇ ਦਿੱਤੀ ਹੈ।
ਕਿੰਨੇ ਸਮੇਂ ਤੋਂ ਆਉਂਦੇ ਪਏ ਇੱਥੇ?
ਵਾਹਵਾ ਚਿਰ ਹੋ ਗਿਆ।
ਅੱਛਾ, ਹਰ ਵਾਰੀ ਚੁਪਹਿਰਾ ਸਾਹਿਬ ਲਾਉਂਦੇ ਹੋ?
ਹਾਂਜੀ। ਕਿਸੇ ਟਾਈਮ ਮਿਸ ਵੀ ਹੋ ਜਾਂਦਾ।
ਅੱਛਾ, ਤੇ ਕਿਹੜੀ ਕਿਹੜੀ ਆਸ ਮੁਰਾਦ ਪੂਰੀ ਹੋਈ ਹੁਣ ਤੱਕ?
ਹਾਂਜੀ। ਸਾਰੀ ਮੁਰਾਦ ਪੂਰੀ ਹੋ ਗਈ।
ਅੱਛਾ, ਕੋਈ ਅਜਿਹੀ ਜਿਹੜੀ ਤੁਸੀਂ ਲੈ ਕੇ ਆਏ ਹੋ, ਮਨ ਦੇ ਮਨ ਦੇ ਵਿੱਚ ਆਸ ਲੈ ਕੇ ਆਏ ਹੋ, ਬਾਬਾ ਜੀ ਪੂਰੀ ਕਰਨਗੇ?
ਕਰਨਗੇ, ਜ਼ਰੂਰ ਕਰਨਗੇ। ਮੇਰੇ ਤਾਂ ਬਹੁਤ ਮੁਰਾਦਾਂ ਪੂਰੀਆਂ ਹੋਈਆਂ ਇੱਥੋਂ ਜੀ। ਅਸੀਂ ਦਿੱਲੀ ਗਏ ਸੀ, ਸਾਡੇ ਨਾਲ ਘਟਨਾ ਘਟੀ ਸੀ। ਉਸ ਤੋਂ ਬਾਅਦ ਮੈਂ ਕਹਿੰਦੀ ਹਾਂ
ਕੀ ਹੋਇਆ ਸੀ?
Airport ਤੇ ਸਾਡਾ ਬੈਗ ਗੁੰਮ ਗਿਆ ਸੀ।
ਅੱਛਾ।
ਵਿੱਚ ਸਾਡਾ ਸੋਨਾ ਸੀ, ਪੈਸੇ ਸੀ, ਬਹੁਤ ਕੁਝ ਸੀ।
ਅੱਛਾ।
ਮੈਂ ਕਹਿੰਦੀ ਵਾ- ਦਾਤੇ ਨੇ ਸਾਨੂੰ ਉਹ ਸਮਾਨ, ਬੈਗ, ਕੋਈ ਚੀਜ਼ ਨਹੀਂ ਸੀ ਵਿੱਚੋਂ ਨਿਕਲੀ, ਸਾਰਾ ਕੁਝ ਸਾਨੂੰ ਮਿਲਿਆ ਸੀ।
ਅੱਛਾ, ਗੋਲਡ ਵੀ ਮਿਲ ਗਿਆ ਸੀ ਨਾਲ ਹੀ?
ਹਾਂਜੀ ਹਾਂਜੀ, ਗੋਲਡ ਵੀ, ਪੈਸੇ ਵੀ, ਸਾਡੇ Passport ਵੀ, ਸਾਰਾ ਕੁਝ ਵਿੱਚ ਸੀ।
ਅੱਛਾ, ਇਹ ਤਾਂ ਬਾਬਾ ਜੀ ਦੀ ਰਹਿਮਤ ਹੀ ਹੋ ਗਈ।
ਹਾਂਜੀ ਹਾਂਜੀ, ਬਹੁਤ ਬੜੀ ਰਹਿਮਤ ਹੋਈ ਜੀ।
ਅੱਛਾ, ਉਸ ਤੋਂ ਬਾਅਦ ਵਿਸ਼ਵਾਸ ਬੱਝ ਗਿਆ?
ਵਿਸ਼ਵਾਸ ਤਾਂ ਬਹੁਤ ਦੇਰ ਦਾ ਬਣਿਆ ਹੋਇਆ, ਬਸ ਉਸ ਤੋਂ ਜ਼ਿਆਦਾ ਵੀ ਬਣ ਗਿਆ।
ਮੰਨਦੇ ਹੋ ਕਿ ਬਾਬਾ ਜੀ ਪ੍ਰਤੱਖ ਵਰਤਦੇ ਨੇ?
ਹਾਂਜੀ ਹਾਂਜੀ, ਮੇਰੇ ਨਾਲ ਤਾਂ ਪ੍ਰਤੱਖ ਵਰਤ।